ਨੁਕਸਾਨ ਤਾਂ ਬਹੁਤ ਪੂਰੇ ਘਰ ਦਾ ਹੀ ਹੋ ਗਿਆ।
ਘਰ ਦਾ ਉਹ ਪਤਾ ਨਹੀਂ ਲੱਗਦਾ ਉੱਥੇ ਘਰ ਹੈਗਾ ਕਿ ਨਹੀਂ ਹੈਗਾ।
ਜੀਵ ਜੰਤੂ ਪਸ਼ੂ ਬਚ ਗਏ।
ਉਹ ਤਾਂ ਭਾਈ
ਭਾਜੀ, ਕੋਈ ਵੱਡੇ ਬੋਲ ਨਹੀਂ ਹੈ, ਪਰ ਤੁਹਾਡੇ ਨਾਲ ਖੜੇ ਹਾਂ ਅਸੀਂ ਜਿੰਨੇ ਜੋਗੇ ਹੈਗੇ ਆ।
ਇੱਥੋਂ ਤੱਕ 8-9 ਕਿਲੋਮੀਟਰ ਏਰੀਆ ਬਣਦਾ ਜੀ। ਅਸੀਂ ਸਰਕਾਰ ਨੂੰ ਇਹ ਵੀ ਮੰਗ ਕਰਦੇ ਹਾਂ।
ਇਹਨਾਂ ਕੁੜੀਆ ਘਰੇ ਤੇਲ ਫੂਕਿਆ ਸਾਰਾ ਬੰਨ ਵਾਲੇ ਨੇ ਤੇ ਉਹ ਗਾਲਣਾ ਤੇ ਨਿਆਣੇ ਚਾੜ ਕੇ ਨਹੀਂ ਮਿਲੇ ਇਹਨਾਂ ਨੂੰ ਤੇਲ।
ਇਸ ਪਿੰਡ ਦੇ ਵਿੱਚ ਜੋ ਵੀ ਸੇਵਾ ਸਾਡੀ ਤੁਸੀਂ ਲਾਓਗੇ, ਕਿਉਂਕਿ ਹਜੇ ਇਹ ਕਹਿਣਾ ਬਹੁਤ ਅਰਲੀ ਹੋਊਗਾ ਕਿ ਮਤਲਬ ਅੱਗੇ ਕੀ ਪਤਾ ਨਹੀਂ ਹੁਣ ਪਰਮਾਤਮਾ ਨੇ ਕਿਹੋ ਜਿਹਾ ਰੰਗ ਦਿਖਾਉਣਾ ਅੱਗੇ। ਬਿਮਾਰੀਆਂ ਵੀ ਹੋ ਸਕਦੀਆਂ, ਪਾਣੀ ਉਤਰੇਗਾ ਤਾਂ ਪਤਾ ਲੱਗੇਗਾ ਕਿੰਨਾ ਕੁ ਨੁਕਸਾਨ ਪੈਲੀਆਂ ਦਾ ਹੋਇਆ, ਕਿੰਨਾ ਕੁ ਘਰਾਂ ਦਾ ਹੋਇਆ। ਤੇ ਹਜੇ ਅੱਗੇ ਸਰਦੀਆਂ ਆ ਰਹੀਆਂ, ਸਰਦੀਆਂ ਦੇ ਕੱਪੜਿਆਂ ਦੀ ਜ਼ਰੂਰਤ ਪਏਗੀ, ਦਵਾਈਆਂ ਦੀ ਜ਼ਰੂਰਤ ਪਏਗੀ, ਹਜੇ ਬਹੁਤ ਸਾਰੀਆਂ ਜ਼ਰੂਰਤਾਂ ਲੋੜਾਂ ਇੱਦਾਂ ਦੀਆਂ ਹੈਗੀਆਂ ਜਿਨ੍ਹਾਂ ਤੇ
3 ਮਹੀਨੇ, 3 ਮਹੀਨੇ ਨੂੰ ਜਾ ਕੇ ਇਹਨਾਂ ਦੇ ਘਰ ਦੇ ਬੱਚੇ 3 ਮਹੀਨੇ ਪਸ਼ੂ ਨੂੰ ਤੇ ਹੈਲਪ ਚਾਹੀਦੀ, ਫੇਰ ਜਾ ਕੇ
ਬਿਜਾਈ ਲਈ ਖੱਟਾ ਚਾਹੀਦਾ ਜੀ।
ਪੱਧਰੇ ਕਰਦੇ ਆ। ਉਹਦਾ ਸਮਾਨ ਤੁਸੀਂ ਰੱਖੋ। ਸਾਡੇ ਕੋਲ ਜਿੰਨਾ ਕੁ
ਵੇਸਟੇਜ ਵੀ ਨਾ ਹੋਵੇ।
ਬਹੁਤ ਜ਼ਿਆਦਾ ਹੋਣੀ ਬਾਬਾ ਜੀ ਵੀ ਮੰਨ ਲਓ ਆਪਦੇ ਪਾਉਂਦੇ ਆ ਪਈ, ਬੜੀ ਵੇਸਟ ਹੋਣੀ।
ਜਿੰਨਾ ਹੁਣ ਇਹਨਾਂ ਦੀਆਂ ਆਪਣੀਆਂ ਕਿਸ਼ਤੀਆਂ ਬਣਾਈਆਂ ਵੀ ਆਪਣੇ ਜੀ ਇਹ ਜੀਂਦੇ ਸੀ ਉਹ।
ਤੁਹਾਡੇ ਨਾਲ।
ਸਭ ਤੋਂ ਵੱਡੀ ਗੱਲ ਆ ਤੁਸੀਂ ਉਦਾਂ ਆਏ।
ਹਾਂ, ਸੁੱਖ ਸਾਂਝੇ, ਦੁੱਖ ਵੀ ਸਾਂਝੇ ਹੀ ਹੈ, ਹੈ ਨਾ?
ਸਾਂਝੇ ਤੌਰ ਤੇ ਵੰਡਿਆ ਜਾ
ਤਾਂ ਇਸ ਕਰਕੇ ਹਾਂ।
ਰੋਸ਼ਨ ਜੀ, ਉਦੋਂ ਤੋਂ ਹੀ ਲੈ ਕੇ ਨਾ ਚਮਕੌਰ ਸਿੰਘ ਜੀ ਬੜੀ ਚੜ੍ਹਦੀ ਕਲਾ ਜਾ ਜੀ।
ਹਾਂ, ਨਹੀਂ ਇਹ ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਇਹਨਾਂ ਨੇ ਬਹੁਤ ਸਪੋਰਟ ਕੀਤੀ ਸਾਡੇ ਇਲਾਕੇ ਨੂੰ।
ਸ਼ੁਕਰ।
ਸਾਰਾ ਮਿਲ ਜੁਲ ਕੇ ਸਾਰੇ ਹੁੰਦਾ।
ਮਿਲ ਜੁਲ ਕੇ, ਮਿਲ ਜੁਲ।
ਤੁਹਾਨੂੰ ਪਰਮਾਤਮਾ ਬਹੁਤਾ ਦੇਵੇ, ਹੈ ਨਾ? ਤੁਹਾਨੂੰ ਇੰਨੀ ਹਿੰਮਤ ਦੇਵੇ ਕਿ ਆਪਾਂ ਨਾਲ ਖੜ ਸਕੀਏ, ਤਾਂ ਔਰ ਤੁਸੀਂ ਖੜੇ ਵੀ ਹੈ, ਇਸ ਚੀਜ਼ ਦੀ ਬੜੀ ਖੁਸ਼ੀ ਹੈ।